ਹਮੇਸ਼ਾ ਕਾਂਗਰਸ ਨੇ ਸਾਡੀਆਂ ਨੈਸ਼ਨਲ ਏਜੰਸੀਆਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ ਅਰ ਚਾਹੋ ਪਹਿਲਾ ਜਿੰਨੇ ਵੀ ਹਮਲੇ ਹੋਏ ਉਹਦੇ ਤੇ ਵੀ इवनਦੈਨ ਜਦੋਂ ਅਸੀਂ ਅਸੀਂ ਸਰਜੀਕਲ ਸਟ੍ਰਾਈਕ ਵੀ ਹੋਇਆ ਉਹਦੇ ਤੇ ਵੀ ਉਹਨਾਂ ਨੇ ਜਿਹੜੇ ਇਸੇ ਤਰ੍ਹਾਂ ਕਟਾਸ ਹੀ ਕੀਤੇ ਆ ਜਦਕਿ ਇਹੋ ਜਿਹੇ ਮੁੱਦਿਆਂ ਦੇ ਉੱਤੇ ਹਮੇਸ਼ਾ ਦੇਸ਼ ਦੀ ਇਕਤਾ ਖੰਡਤਾ ਦੇ ਲਈ ਅਸੀਂ ਜਖੜੇ ਹੋਣਾ ਚਾਹੀਦਾ ਹੈ ਰਾਜਨੀਤਿਕ ਕਰਨ ਦੇ ਲਈ ਰਾਜਨੀਤਿਕ ਪਾਰਟੀਆਂ ਦੇ ਖਿਲਾਫ ਤਾਂ ਜਿਹੜੀ ਆਵਾਜ਼ ਉਠਾਉਂਦੇ ਰਹਿਣਾ ਚਾਹੀਦਾ ਹੈ ਇੱਕ ਦੂਸਰੇ ਦੇ ਬਿਆਨ ਤਰੋੜ ਮਰੋੜ ਕੇ ਅਸੀਂ ਦਿੰਦੇ ਰਹਿਨੇ ਆ ਪਰ ਦੇਸ਼ ਦੀਆਂ ਜਿਹੜੀਆਂ ਸੈਨਾਵਾਂ ਦਾ ਉਹ ਸਨਮਾਨ ਜ਼ਰੂਰ ਕਰਨਾ ਚਾਹੀਦਾ ਇਹ ਮੇਰਾ ਉਹਨਾਂ ਨੂੰ ਸਾਰਿਆਂ ਨੂੰ ਸੁਝਾਇਆ ਸਰ ਪੰਗਨਾਰ ਨੌ ਦੀ ਕੰਟਰੋਵਰਸੀ ਨੂੰ ਕਿੱਦਾਂ ਦੇਖਦੇ ਹੋ ਕਈ ਲੋਕ ਕਹਿੰਦੇ ਕਿ ਚੰਗਾ ਹੋਇਆ ਕਿਉਂਕਿ ਉਹਨੇ ਪੰਜਾਬ ਦੇ ਜਿਹੜੇ ਕਿ ਕਿਸਾਨਾਂ ਲਈ ਬਿਆਨ ਦਿੱਤਾ ਸੀ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਮੈਂ ਦੇਖ ਰਿਹਾ ਕਿ ਜਿਹੜੀ ਉਹ ਸਕਿਉਰਿਟੀ ਫੋਰਸਸ ਦੇ ਵਿੱਚ ਕਾਮਕਾਰੀ ਵਿਧੀ ਕੁਲਵਿੰਦਰ ਕੌਰ ਸੀ ਸ਼ਾਇਦ ਉਹਦਾ ਨਾ ਉਹਨੇ ਆਪਣੀ ਡਿਊਟੀ ਨਹੀਂ ਕੀਤੀ ਵਰਦੀ ਪਾਉਣ ਤੋਂ ਬਾਅਦ ਉਹਦਾ ਧਰਮ ਉਹਦਾ ਫਰਜ਼ ਉਹਦਾ ਕਰਤੱਵ ਹੈ ਰੱਖਿਆ ਕਰਨਾ ਹੈ ਅਗਰ ਕੋਈ ਵੀ ਆਫਤਾ ਆਉਂਦੀ ਹੈ ਤੇ ਹਰ ਲੋੜਵੰਦ ਵਿਅਕਤੀ ਹਮੇਸ਼ਾ ਆਸ਼ਾ ਦੀ ਨਿਗਾ ਉਸ ਵਰਦੀ ਧਾਰੀ ਦੇ ਵੱਲ ਨੂੰ ਜਾਂਦੀ ਹੈ ਔਰ ਹਮੇਸ਼ਾ ਉਹ ਸੁਰੱਖਿਆ ਵਰਦੀ ਧਾਰੀ ਦੇ ਕੋਲੋਂ ਮੰਗਦਾ ਹੈ ਪਰ ਜੇ ਵਰਦੀ ਪਾ ਕੇ ਹੀ ਜਿਨ੍ਹਾਂ ਨੇ ਸੁਰੱਖਿਆ ਦੇਣੀ ਹੈ ਜੇ ਉਹ ਹੀ ਇਸ ਤਰ੍ਹਾਂ ਦਾ ਵਤੀਰਾ ਕਰਨਗੇ ਤਾਂ ਫਿਰ ਆਮ ਵਿਸ਼ਵਾਸ ਕਿੱਥੇ ਹੋਏਗਾ ਜਿੱਥੇ ਤੱਕ ਤਾਂ ਉਹਨਾਂ ਦੀ ਕਹਾਂਗਾ ਕਿ ਮੈਂ ਉਸ ਜਿਹੜੀ ਲੇਡੀ ਦਾ ਮੈਂ ਉਸ ਦੀ ਘਟਨਾ ਦੀ ਨਿੰਦਾ ਕਰਦਾ ਔਰ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਵੀ ਅਪੀਲ ਕਰਦਾ ਦੂਸਰੀ ਜਿਹੜੇ ਉਹਦਾ ਸਮਰਥਨ ਕਰਦੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਇਹ ਸਮਰਥਨ ਤੁਸੀਂ ਜਿਹੜਾ ਇਹ ਕਹਿ ਕੇ ਕਰ ਰਹੇ ਹੋ ਕਿ ਜਿਹਨੇ ਕਰਤੱਵ ਨਹੀਂ ਨਿਭਾਇਆ ਅਸੀਂ ਉਹਦੇ ਹੱਕ 'ਚ ਖੜੇ ਜੇ ਉਹਨੇ ਕੋਈ ਪ੍ਰਦਰਸ਼ਨ ਕਰਨਾ ਆਪਣਾ ਤੁਸੀਂ ਕਰਾਉਣਾ ਹੈ ਤੇ নো ਡਾਊਟ ਕਿਤੇ ਵੀ ਉਹ ਆਪਣੇ ਉਤੋਂ ਆਪਣਾ ਛੱਡ ਕੇ ਆਣ ਕੇ ਤਰਨਾ ਪ੍ਰਦਰਸ਼ਨ ਕਰਨ ਕੋਣ ਰੋਕਦਾ ਪਰ ਵਰਦੀ ਜਦੋਂ ਪਾ ਲਈਆ ਉਦੋਂ ਉਹਦਾ ਫਰਜ਼ ਕੁਝ ਜਿਹੜਾ ਸਨਮਾਨ ਕਰਨਾ ਚਾਹੀਦਾ ਔਰ ਜਿਹੜੇ ਸਮਰਥਨ ਕਰ ਰਹੇ ਆ ਉਹਦੇ ਨੇ ਵੀ ਮੈਂ ਕਹਾਂਗਾ ਕਿ 10 ਸਾਲ ਪਹਿਲਾਂ ਪੰਜਾਬ ਨੇ ਸੰਤਾਪ ਭੋਗਿਆ ਹਲੇ ਤੱਕ ਉਥੋਂ ਦੀ ਜੇ ਉੱਪਰ ਪਾਇਆ ਕਰੋਨਾ ਕਾਲ ਦੇ ਵਿੱਚ ਵੀ ਆ ਗਿਆ ਔਰ ਉਤੋਂ ਜਿਹੜਾ ਅੰਦੋਲਨ ਦੇ ਵਿੱਚ ਵੀ ਕਿੰਨਾ ਪੰਜਾਬ ਦਾ ਨੁਕਸਾਨ ਹੋਇਆ ਉਹ ਆਉਣ ਵਾਲੀ ਜਨਰੇਸ਼ਨ ਦੇ ਲਈ ਪੂਰਾ ਨਹੀਂ ਹੋ ਸਕਦਾ ਕਿਉਂਕਿ ਜਦੋਂ ਤੁਸੀਂ ਅਤੰਕਵਾਦ ਦਾ ਜਿੰਨਾ ਵੀ ਨੁਕਸਾਨ ਹੋਇਆ ਹੱਲੇ ਤੱਕ ਅਸੀਂ ਉਹਦੇ ਪੈਰਾਂ ਤੇ ਖੜੇ ਨਹੀਂ ਹੋ ਪਾਏ ਔਰ ਜੇ ਹੋਰ ਨੁਕਸਾਨ ਹੋਏਗਾ ਤੇ ਹੋਰ ਨਹੀਂ ਹੋਏਗਾ ਸਾਨੂੰ ਕੱਲਾ ਆਪਣਾ ਨਹੀਂ ਸੋਚਣਾ ਚਾਹੀਦਾ ਪੰਜਾਬ ਦੇ ਹਿੱਤ ਸੋਚਣੇ ਚਾਹੀਦੇ ਨੇ ਪੰਜਾਬ ਦੀ ਨੈਕਸਟ ਜਨਰੇਸ਼ਨ ਬਾਰੇ ਸੋਚਣਾ ਚਾਹੀਦਾ ਅੱਜ ਕੋਈ ਵੀ ਇਨਵੈਸਟਰ ਪੰਜਾਬ ਤੇ ਇਨਵੈਸਟ ਕਰਨ ਲਈ ਤਿਆਰ ਨਹੀਂ ਕਿਉਂਕਿ ਹੁਣ ਉਹਨਾਂ ਨੂੰ ਵਿਸ਼ਵਾਸ ਨਹੀਂ ਰਹਿ ਗਿਆ ਅੱਜ ਇੰਡਸਟਰੀ ਜਿਹੜੀ ਇੱਥੋਂ ਦੀ ਲੱਗੀ ਸੀ ਉਹ ਇੱਥੋਂ ਪਲਾਨ ਕਰਕੇ ਦੂਸਰੇ ਸੂਬਿਆਂ 'ਚ ਜਾ ਰਹੀ ਹੈ ਕਿ ਉੱਥੇ ਉਹਨਾਂ ਨੂੰ ਸੁਖਾਵਾਂ ਇੱਥੇ ਤਾਂ ਰੋਜ਼ ਰਸਤੇ ਬੰਦ ਹੁੰਦੇ ਰੋਜ਼ ਰੇਲ ਟ੍ਰੈਕ ਬੰਦ ਹੁੰਦੀਆਂ ਔਰ ਉੱਥੇ ਉਹ ਦੱਸਦੇ ਕਿ ਸਾਡਾ ਤਰਾਇਆ ਵੀ ਬਚ ਗਿਆ ਸਾਨੂੰ ਆ ਫਾਇਦਾ ਹੋ ਗਿਆ ਤੁਹਾਨੂੰ ਆ ਫਾਇਦਾ ਹੋ ਗਿਆ ਅਗਰ ਕਿਸੇ ਨੂੰ ਇੱਕ ਐਗਜ਼ਾਮਪਲ ਚਾਹੀਏ ਮੈਂ 8-10 ਐਗਜ਼ਾਮਪਲ ਮੇਰੇ ਸਾਹਮਣੇ ਇੱਥੇ ਲੋਕਲ ਇੰਡਸਟਰੀ ਦੇ ਲੋਕ ਵੀ ਹੈਗੇ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਇੰਡਸਟਰੀ ਇੱਥੋਂ ਪਲਾਨ ਕਰਕੇ ਲੈ ਕੇ ਗਏ ਔਰ ਉਸ ਆਪਣੇ ਆਪ ਨੂੰ ਸੁਖੀ ਮਹਿਸੂਸ ਪਰ ਜੇ ਇੱਥੇ ਹੋਰ ਲੋਕਾਂ ਨੂੰ ਤਾਂ ਕਰਾਂਗੇ ਤੇ ਆਉਣ ਵਾਲੀ ਨੈਕਸਟ ਜਨਰੇਸ਼ਨ ਉਹ ਕੀ ਕਰੇਗੀ ਉੱਥੇ ਕੌਣ ਵਿਸ਼ਵਾਸ ਕਰੇਗਾ ਪੰਜਾਬ 'ਚ ਇਨਵੈਸਟ ਨਹੀਂ ਆਏਗਾ ਖੇਤੀ ਨੂੰ ਅਸੀਂ ਕਹਿੰਦੇ ਹਾਂ ਲਾਹੇਵੰਦ ਸੌਦਾ ਨਹੀਂ ਰਹਿ ਗਿਆ ਇੰਡਸਟਰੀ ਅਸੀਂ ਲੱਗਣ ਨਹੀਂ ਦੇਣੀ ਹੋਰ ਕਿਸੇ ਨੂੰ ਸੁਰੱਖਿਆ ਅਸੀਂ ਕਿਸੇ ਦੀ ਰਹਿਣ ਨਹੀਂ ਦੇਣੀ ਸਾਰੇ ਅੁਰ ਸੁਰੱਖਿਤ ਰਹਿਣਗੇ ਔਰ ਇੱਥੇ ਕੋਈ ਸਰਕਾਰਾਂ ਉਹਨਾਂ ਨੂੰ ਜਿਹੜੀਆਂ ਪ੍ਰੋਮੋਸ਼ਨ ਪ੍ਰਮੋਟ ਕਰਨਗੀਆਂ ਤਾਂ ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ 'ਚ ਨਹੀਂ ਸਾਹਮਣੇ ਜਾਜ਼ਦਾ ਮੈਂ ਤਾਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਿੱਚੇ ਉਹ ਜਿਹੜੇ ਕਿਸਾਨਾਂ ਦੇ ਨਾਂ ਦੇ ਉੱਤੇ ਬੈਠੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੋ ਸਿਰਫ ਸਵਾਰਥ ਲਈ ਨਾ ਕੰਮ ਕਰੋ ਆਪਣਾ ਤੁਹਾਡਾ ਕੁਝ ਇੱਕ ਕਿਸਾਨੀ ਕਰਕੇ ਜਾਂ ਇੱਕ ਕੁਝ ਜਿਹੜਾ ਜਿਹਦੇ 'ਚ ਅਸੀਂ ਕੋਈ ਲਾਜ਼ ਵੀ ਨਹੀਂ ਗੈਣਦੇ ਪਰ ਫਿਰ ਵੀ ਅਗਰ ਜੇ ਕੋਈ ਉਹਨਾਂ ਦੀ ਕੋਈ ਪ੍ਰੋਬਲਮ ਹੈ ਤਾਂ ਆਪਣੇ ਪ੍ਰੋਟੈਸਟ ਕਰਨ ਦੇ ਲਈ ਤਰੀਕੇ ਹੋਰ ਬਹੁਤ ਨੇ ਪੰਜਾਬ ਦਾ ਨੁਕਸਾਨ ਕਰਕੇ ਪੰਜਾਬ ਚ ਜਿਹੜੀ ਰਾਜਿਕਤਾ ਲਿਆ ਕੇ ਆ ਅਸਤਵ ਵਿਅਸਤ ਕਰਕੇ ਤੁਸੀਂ ਆਪਣਾ ਨਿੱਜੀ ਸਵਾਰਥ ਸਾਮੂਹੇ ਉਹ ਜਿਹੜਾ ਗਲਤ ਹੈ ਔਰ ਕਿਸਾਨਾਂ ਦੇ ਉੱਤੇ ਜਿਹੜੇ ਮੈਂ ਕਹਾਂਗਾ ਕਿ ਕਿਸਾਨਾਂ ਦਾ ਹੁਣ ਦਾ ਅੰਦੋਲਨ ਤਾਂ ਸਰਕਾਰ ਵੱਲੋਂ ਜਿਹੜਾ ਸਪਾਂਸਰਡ ਆ ਤੁਸੀਂ ਦੇਖਿਆ ਕਿ ਇਹ ਸਾਰੇ ਚੋਣਾਂ ਜ ਵੀ ਕਿ ਸਾਡੇ ਧਨ ਜਿਸ ਤਰੀਕੇ ਨਾਲ ਰੋਕਿਆ ਗਿਆ ਪਿੰਡਾਂ ਚ ਬਣਨ ਨਹੀਂ ਦਿੱਤਾ ਗਿਆ ਇਹ ਕਿਸੇ ਅੰਦੋਲਨ ਦਾ ਹਿੱਸਾ ਨਹੀਂ ਹੋ ਸਕਦਾ ਇਨ ਨਫਰਤ ਦਾ ਹਿੱਸਾ ਹੋ ਸਕਦਾ ਇਹ ਗੁੰਡਾਗਰਦੀ ਦਾ ਹਿੱਸਾ ਹੋ ਸਕਦਾ ਇਹ ਅਤੰਕਵਾਦ ਦਾ ਹਿੱਸਾ ਹੋ ਸਕਦਾ ਜਿਵੇਂ ਕਿ ਅਗਰ ਜੇ ਕਹੋਗੇ ਕਿ ਇਸ ਤਰ੍ਹਾਂ ਕਿਉਂ ਕਹਿ ਰਿਹਾ ਹਾਂ ਕਿ ਹੰਸਰਾ ਜਹੰਸ ਦੇ ਉੱਤੇ ਜਿਹੜਾ ਹਮਲਾ ਹੋਇਆ ਉਹਦੇ ਸ਼ੀਸ਼ੇ ਭੰਨੇ ਗਏ ਡਾਂਗਾ ਛੋਟੇ ਵਰਚੇ ਲੈ ਕੇ ਗਏ ਸੀ ਕੀ ਉਹ ਤੁਸੀਂ ਸ਼ਿਰਾਫਤ ਦੇ ਲਈ ਗਿਆ ਸੀ ਕੀ ਉਹ ਅਮਨ ਸ਼ਾਂਤੀ ਦੇ ਲਈ ਗਿਆ ਸੀ ਇਸ ਕਰਕੇ ਸਰਕਾਰ ਪੁਲਿਸ ਨਾਲ ਕੁਝ ਨਹੀਂ ਕਹਿੰਦੀ ਇਹ ਸਪੌਂਸਰਡ ਪ੍ਰੋਗਰਾਮ ਚੱਲ ਰਿਹਾ ਸੀ ਔਰ ਇਹ ਮੈਂ ਕਹਾਗਾ ਇੱਕ ਪੰਜਾਬ ਨੂੰ ਤੁਸੀਂ ਆਪਣਾ ਇਹ ਤਾਂ ਕਹਿ ਦਿਓਗੇ ਅਸੀਂ ਉਹਨੂੰ ਨਹੀਂ ਅੱਗੇ ਵਧਣ ਦਿੱਤਾ ਉਹਨੂੰ ਨਹੀਂ ਹਟਾਤਾ ਉਹਨੂੰ ਅੱਗੇ ਨੰਗਣ ਨਹੀਂ ਦਿੱਤਾ ਉਹਨੂੰ ਪਿੰਡ ਜੀ ਨਹੀਂ ਬਣਾ ਦਿੱਤਾ ਪਰ ਨਾਲ ਨਾਲ ਇਹ ਵੀ ਦੇਖਿਓ ਕਿ ਹੌਲੀ-ਹੌਲੀ ਪੰਜਾਬ 'ਚ ਕਿਸੇ ਨੇ ਵੜਨਾ ਹੀ ਨਹੀਂ ਇਸ ਕਰਕੇ ਮੈਂ ਸਾਰੇ ਨੂੰ ਹੱਥ ਜੋੜਦਾ ਇੱਕ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਹੋਣ ਦੇ ਨਾਤੇ ਮੇਰਾ ਦਰਦ ਪੰਜਾਬ ਦਾ ਹੈ ਤੇ ਆਉਣ ਵਾਲੇ ਹਾਲਾਤਾਂ ਨੂੰ ਅਸੀਂ ਸੁਧਾਰੀਏ ਔਰ ਪੰਜਾਬ ਨੂੰ ਅਸੀਂ ਵਿਕਸਿਤ ਬਣਾਉਣ ਵੱਲ ਤੁਰੀਏ ਸਾਡੀ ਜਿਹੜੀ ਵਿਰਾਸਤ ਹੈ ਲੋਕਾਂ ਨੂੰ ਦੇਣ ਦੀ ਸੀ ਖੋਣ ਦੀ ਨਹੀਂ ਇਸ ਕਰਕੇ ਅਸੀਂ ਹਮੇਸ਼ਾ ਵੰਡਣ ਦੀ ਕੀਤੀ ਹੈ ਗੁਰੂਆਂ ਦਾ ਜੋ ਸੰਦੇਸ਼ ਆ ਅਸੀਂ ਉਹਨੂੰ ਫਾਲੋ ਕਰੀਏ ਨਾ ਕਿ ਅਸੀਂ ਦੂਸਰੇ ਪਾਸੇ ਨੂੰ ਤਰੀਏ ਸਰ ਬਾਈਲੈਕਸ਼ਨ ਨੂੰ ਕਿੱਦਾਂ ਦੇਖਦੇ ਵੀ ਕਿਉਂਕਿ ਫਣੀ ਲੁਖਸਭਾ ਚਾਣਾ ਹੋਈ ਹੈ ਤੇ ਬੀਜੇਪੀ ਦੂਜੇ ਨੰਬਰ ਤੇ ਰਹੀ ਸੀ ਪਹਿਲੇ ਤੇ ਕਾਂਗਰਸ ਦੀ ਵੋਟਿੰਗ ਪਰਸੈਂਟੇਜ ਆਈ ਹੈ ਤੇ ਹੁਣ ਕਿੱਦਾਂ ਹਾਲਾਤ ਦੇਖਦੇ ਵੀ ਕਿਉਂਕਿ ਕਈ ਉਮੀਦਵਾਰ ਦਾਅਵੇਦਾਰ ਹੋਣਗੇ ਤੇ ਬੀਜੇਪੀ ਦੀ ਸਥਿਤੀ ਕੀ ਲੱਗਦੀ ਵੀ ਤੁਹਾਨੂੰ ਦੇਖੋ ਹੁਣ ਏਦਾਂ ਆ ਪਹਿਲੀ ਗੱਲ ਤਾਂ ਇਹ ਇੱਕੋ ਹੀ ਵਿਧਾਨ ਸਭਾ ਦੀ ਸੀਟ ਦੇ ਉੱਤੇ ਚੋਣਾਂ ਫਰਾਉਣਾ ਇਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਕਿ ਹੈ ਜਾਦਕੀ ਬਾਈ ਇਲੈਕਸ਼ਨ ਤੇ ਪੰਜ ਹੋਣੇ ਸੀਗੇ 21 ਕਿਉਂ ਕਰਾਉਣਾ ਫਿਰ ਜੇਕਰ ਉਹ ਅੱਗੇ ਹਲੇ ਇੱਕ ਜਣੇ ਅਸਤੀਫੇ ਆਏ ਸੀ ਅਸਤੀਫੇ ਵੀ ਦੋ ਤਿੰਨ ਆ ਗਏ ਸੀ ਫਿਰ ਉਹਨਾਂ ਦੇ ਵੀ ਨਾਲ ਕਰਾਉਣੇ ਚਾਹੀਦੇ ਸੀ ਸਿਰਫ ਇਹ ਪਿਕ ਐਂਡ ਚੂਜ਼ ਇਸ ਕਰਕੇ ਕੀਤਾ ਕਿ ਅਸੀਂ ਇਹ ਜਿਹੜੀਆਂ ਸੀਟ ਉਹਨਾਂ ਦੇ ਜਿੱਤਣ ਵਾਲੀ ਇੱਕੋ ਦਾ ਸਿੰਗਲ ਕਰਾਉਣਾ ਕਿਉਂਕਿ ਉੱਥੇ ਭਾਜਪਾ ਦਾ ਮਜ਼ਬੂਤ ਆਧਾਰ ਹੈ ਤੇ ਅਸੀਂ ਪੂਰੀ ਦੀ ਪੂਰੀ ਸਰਕਾਰ ਦੀ ਮਸ਼ੀਨਰੀ ਉੱਥੇ ਠੋਪਾਂਗੇ ਡਰਾਮਾਗੇ ਤਮਕਾਵਾਗੇ ਜੋ ਸਰਕਾਰਾਂ ਆਪਣੀਆਂ ਕਰਦੇ ਨੇ ਔਰ ਉਹਨਾਂ ਨੂੰ ਡਰਾ ਤਮਕਾ ਕੇ ਵੋਟ ਗਿੜਤੀ ਆਪਣੀ ਵਧਾ ਲਾਂਗੇ ਔਰ ਜਿੱਤ ਹਾਸਲ ਕਰਦੇ ਇਹ ਸਿਰਫ ਇੱਕ ਦੁਰਭਾਵਨਾ ਦੀ ਮਨਸ਼ਾ ਦੇ ਨਾਲ ਕਰਾਇਆ ਗਿਆ ਇੱਕ ਵਿਧਾਨ ਸਭਾ ਦਾ ਸੀਟ ਹੈ ਪਰ ਫਿਰ ਵੀ ਮੈਂ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹੜਾ ਪੂਰੀ ਤਰ੍ਹਾਂ ਦੇ ਉਤਸਾਹਿਤ ਹੈ ਔਰ ਉਹਦੀ ਲਗਨ ਨ ਲੱਗੇਗਾ ਔਰ ਜਿੱਤ ਸਨਿਸ਼ਚਿਤ ਕਰੇਗਾ